ਦੇਖੋ, ਹਰਮੀਕ ਸਿੰਘ ਬਾਜਵਾ ਇੱਕ ਬਹੁਤ ਹੀ ਪਾਰਟੀ ਦਾ ਮਿਹਨਤੀ ਵਰਕਰ ਹੈ। 2016 ਤੋਂ ਜਦ ਤੋਂ ਦੇਵ ਮਾਨ ਜੀ ਨਾਭੇ ਦੇ ਵਿੱਚ ਆਏ ਨੇ, ਹਰਮੀਕ ਬਾਜਵਾ ਚਟਾਨ ਵਾਂਗੂ ਐਮਐਲਏ ਸਾਹਿਬ ਦੇ ਨਾਲ ਖੜਾ ਹੈ। ਭਾਵੇਂ ਮਾੜਾ ਟਾਈਮ ਆਇਆ, ਭਾਵੇਂ ਚੰਗਾ ਟਾਈਮ ਆਇਆ। ਤੂਹੀ ਸਾਹਿਬ, ਚੰਗੇ ਟਾਈਮ ਦੇ ਵਿੱਚ ਤਾਂ ਹਰ ਕੋਈ ਆ ਜਾਂਦਾ, ਪਰ ਹਰਮੀਕ ਬਾਜਵਾ ਉਹ ਇਨਸਾਨ ਹੈ ਜੋ ਦਿਨ ਰਾਤ ਮੋਟਰਸਾਈਕਲ ਚੱਕ ਕੇ ਪਾਰਟੀ ਲਈ, ਐਮਐਲਏ ਸਾਹਿਬ ਲਈ ਕੰਮ ਕਰਦਾ ਰਿਹਾ। ਸੋ ਇਹਨਾਂ ਨੂੰ ਐਮਐਲਏ ਸਾਹਿਬ ਨੇ ਵੀ ਪੂਰਾ ਮਾਣ ਸਤਿਕਾਰ ਦਿੱਤਾ। ਅਸੀਂ ਐਮਐਲਏ ਸਾਹਿਬ ਦਾ ਤੇ ਜਿਹੜੇ ਆਪਣੇ ਪੰਜਾਬ ਦੇ ਸੀਐਮ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਹਰਮੀਕ ਬਾਜਵੇ ਵਰਗੇ ਨੌਜਵਾਨਾਂ ਕਰਕੇ, ਇੰਨੀ ਮਿਹਨਤ ਕਰਕੇ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਤਾਂ ਹੀ ਗੁਰਦੇਵ ਸਿੰਘ ਜੀ ਦੇਵ ਮਾਨ 52,000 ਤੋਂ ਉੱਪਰ ਦੀ ਲੀਡ ਤੇ ਜਿੱਤੇ ਨੇ ਔਰ 2027 ਦੇ ਵਿੱਚ ਵੀ ਅਸੀਂ ਗੁਰਦੇਵ ਸਿੰਘ ਦੇਵ ਮਾਨ ਨੂੰ ਉਸ ਤੋਂ ਵੀ ਵੱਡੀ ਲੀਡ ਦੇ ਨਾਲ ਜਿਤਾਉਣ ਲਈ ਪੂਰੀ ਮਿਹਨਤ ਕਰਾਂਗੇ।
ਅੱਜ ਕਿਹੜੀ ਜ਼ਿੰਮੇਵਾਰੀ ਜਿਹੜੀ ਹੈ ਹਰਮੀਕ ਬਾਜਵਾ ਨੂੰ ਦਿੱਤੀ ਗਈ ਹੈ?
ਆਮ ਆਦਮੀ ਪਾਰਟੀ ਦੇ ਵਿੱਚ ਤਕਰੀਬਨ 14 ਤੋਂ 15 ਵਿੰਗ ਨੇ ਜਿਹੜੇ ਕੰਮ ਕਰ ਰਹੇ ਨੇ ਗਰਾਊਂਡ ਲੈਵਲ ਤੇ। ਉਹਨਾਂ ਦੇ ਵਿੱਚ ਇੱਕ ਬੜਾ ਅਹਿਮ ਵਿੰਗ ਹੈ ਜੀ ਕਿਸਾਨ ਵਿੰਗ। ਹਰਮੀਕ ਸਿੰਘ ਬਾਜਵਾ ਜਿਹੜੇ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਬੜੇ ਪੁਰਾਣੇ ਸਾਡੇ ਸਾਥੀ ਨੇ, ਸੰਘਰਸ਼ ਟਾਈਮ ਤੋਂ ਨਾਲ ਚੱਲ ਰਹੇ ਪਾਰਟੀ ਦੇ। ਅੱਜ ਉਹਨਾਂ ਨੂੰ ਪਾਰਟੀ ਹਾਈ ਕਮਾਂਡ ਨੇ, ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਤੇ ਦਾਸ ਵੱਲੋਂ ਰਿਕਮੈਂਡ ਕਰਕੇ ਭੇਜਿਆ ਸੀਗਾ ਅਮਨ ਅਰੋੜਾ ਜੀ, ਉਹਨਾਂ ਨੇ ਉੱਤੇ ਮੋਹਰ ਲਾਈ ਔਰ ਇਹਨਾਂ ਨੂੰ ਵਿਧਾਨ ਸਭਾ ਨਾਭਾ ਦੇ ਕਿਸਾਨ ਵਿੰਗ ਦੇ ਐਜ਼ ਏ ਕੋਆਰਡੀਨੇਟਰ, ਯਾਨੀ ਕਿ ਐਜ਼ ਏ ਪ੍ਰਧਾਨ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਤਾਂ ਕਿ ਹਲਕੇ ਦੇ ਵਿੱਚ ਜਿੰਨੇ ਵੀ ਕਿਸਾਨਾਂ ਦੇ ਕੰਮ ਨੇ, ਚਾਹੇ ਉਹਨਾਂ ਦੀ ਫਸਲਾਂ ਦਾ ਕੋਈ ਖਰਾਬਾ ਹੋਇਆ ਜਾਂ ਕਿਸਾਨਾਂ ਦੇ ਕੋਈ ਮੇਜਰ ਇਸ਼ੂਜ਼ ਨੇ ਜਿਹੜੇ ਸਾਰੇ, ਉਹਦੇ ਉੱਪਰ ਇਹ ਹੁਣ ਗੌਰ ਰੱਖਣਗੇ ਔਰ ਉਹਦੀ ਅਪਡੇਟ ਸਾਰੀ ਉੱਪਰ ਪਹੁੰਚਾਉਣਗੇ। ਤੇ ਮੈਂ ਹਰਮੀਕ ਬਾਜਵਾ ਹੋਰਾਂ ਨੂੰ ਇਹ ਅਹੁਦਾ ਮਿਲਣ ਤੇ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ।
ਇੱਕ ਸੈਕਿੰਡ ਸਰ। ਹਾਂਜੀ ਬਾਜਵਾ ਸਾਹਿਬ।
ਇੱਕ ਮਿੰਟ।
ਹਾਂਜੀ, ਬਸ ਬਸ, ਹੱਥ 'ਚ ਫੜ ਲਿਆ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਪਾਰਟੀ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦਾ ਮਾਣ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਮੇਰੇ ਵੱਡੇ ਭਰਾ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਦਾਸ ਨੂੰ ਇਹਨਾਂ ਨੇ ਮਾਣ ਬਖਸ਼ ਕੇ ਨਾਭਾ ਹਲਕੇ ਦਾ ਕਿਸਾਨ ਵਿੰਗ ਦਾ ਕੋਆਰਡੀਨੇਟਰ ਲਾਇਆ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਐਮਐਲਏ ਸਾਹਿਬ ਨੂੰ ਵੀ ਜਿਹੜੇ ਤੁਸੀਂ ਸਾਡੇ ਤੇ ਇੰਨਾ ਵਿਸ਼ਵਾਸ ਕਰਕੇ ਮਾਣ ਬਖਸ਼ਿਆ, ਅਸੀਂ ਤੁਹਾਡੀ ਕੰਡ ਨਹੀਂ ਲੱਗਣ ਦਾਂਗੇ ਤੇ ਅੱਗੇ ਨਾਲੋਂ ਚੌਗੁਣੀ ਮਿਹਨਤ ਕਰਕੇ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।